ਹੁਣ ਕਦ ਮਿਲੀਐ ਹੁਣ ਕਦ ਮਿਲੀਐ ਪ੍ਰਿਆ ਸੁਧ ਭਗਵੰਤਾ, ਇਕ ਘੜੀ ਨ ਮਿਲਤੇ, ਇਕ ਘੜੀ ਨ ਮਿਲਤੇ। ਤਾਂ ਕਲ ਜੁਗ ਹੋਤਾ, ਇਕ ਘੜੀ ਨ ਮਿਲਤੇ, ਇਕ ਘੜੀ ਨ ਮਿਲਤੇ। ਤਾਂ ਕਲ ਜੁਗ ਹੋਤਾ, ਇਕ ਘੜੀ ਨ ਮਿਲਤੇ, ਇਕ ਘੜੀ ਨ ਮਿਲਤੇ। ਹੁਣ ਕਦ ਮਿਲੀਐ, ਹੁਣ ਕਦ ਮਿਲੀਐ ਪ੍ਰਿਆ ਸੁਧ ਭਗਵੰਤਾ, ਇਕ ਘੜੀ ਨ ਮਿਲਤੇ, ਇਕ ਘੜੀ ਨ ਮਿਲਤੇ। ਤਾਂ ਕਲ ਜੁਗ ਹੋਤਾ, ਇਕ ਘੜੀ ਨ ਮਿਲਤੇ, ਇਕ ਘੜੀ ਨ ਮਿਲਤੇ।